ਇਹ ਜੀ ਮਿਊਨਿਸਪਲ ਕਮੇਟੀ ਬੁਢਲਾਡਾ ਨੂੰ ਹਜ਼ਾਰਾਂ ਵਾਰੀ ਅਸੀਂ ਅਪੀਲ ਕਰਿਆ, ਨਾ ਤਾਂ ਕੋਈ ਸਾਡੀ ਐਮਸੀ ਸੁਣਦਾ, ਨਾ ਕੋਈ ਐਮਐਲਏ ਸੁਣਦਾ। ਇਹ ਗਲੀ ਸਾਰੀ ਵਿਕਾਊ ਹੈ, ਕੋਈ ਆਓ ਤੇ ਗਲੀ ਨੂੰ ਮੁੱਲ ਲੈ ਜਾਓ। ਪ੍ਰੇਮ ਐਮਸੀ ਮਾੜਾ ਮੋਟਾ ਗੇੜਾ ਮਾਰ ਜਾਂਦਾ ਜੀ, ਉਹਦੇ ਹੱਥ ਵੱਸ ਨਹੀਂ। ਉਹ ਕਹਿੰਦਾ ਦਾ ਟੈਂਡਰ ਕੈਂਸਲ ਹੋ ਗਏ, ਕਮੇਟੀ ਨੇ ਟੈਂਡਰ ਕੈਂਸਲ ਕਰਦੇ, ਕੋਈ ਸੁਣਾਈ ਨਹੀਂ ਭਗਤ ਜੀ ਸਾਡੀ।
ਇਸ ਵਾਰ ਪੈ ਰਹੀ ਭਾਰੀ ਬਾਰਿਸ਼ ਨੇ ਬੁਢਲਾਡਾ ਦੇ ਸੀਵਰੇਜ ਸਿਸਟਮ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਲੱਖਾਂ ਰੁਪਏ ਖਰਚ ਕਰਕੇ ਸੀਵਰੇਜ ਸਿਸਟਮ ਨੂੰ ਦਰੁਸਤ ਕਰਾਉਣ ਦੇ ਦਾਅਵੇ ਕਰਨ ਵਾਲੀ ਮਿਊਂਸੀਪਲ ਕਮੇਟੀ ਹੁਣ ਚੁੱਪ ਹੈ। ਮੀਂਹ ਪੈਣ ਦੇ ਵਿੱਚ ਤਾਂ ਸਾਰਾ ਸ਼ਹਿਰ ਹੀ ਡੁੱਬ ਜਾਂਦਾ ਹੈ, ਪਰ ਕੁਝ ਗਲੀਆਂ ਅਜਿਹੀਆਂ ਹਨ ਜਿਨ੍ਹਾਂ ਵਿੱਚ ਬਾਅਦ ਵਿੱਚ ਸੀਵਰੇਜ ਦਾ ਗੰਦਾ ਪਾਣੀ ਓਵਰਫਲੋ ਹੋ ਕੇ ਖੜ੍ਹ ਜਾਂਦਾ ਹੈ। ਇਸੇ ਤਰ੍ਹਾਂ ਦੀ ਗਲੀ ਹੈ ਵਾਰਡ ਨੰਬਰ ਚੌਦਾਂ ਦੀ ਮੇਘਰਾਜ ਗੋਇਲ ਵਾਲੀ ਅਤੇ ਸੈਦੇ ਵਾਲੀ ਵਾਲੀ ਗਲੀ, ਜਿੱਥੇ ਸੀਵਰੇਜ ਦਾ ਗੰਦਾ ਪਾਣੀ ਓਵਰਫਲੋ ਹੋ ਕੇ ਗਲੀਆਂ ਵਿੱਚ ਫਿਰ ਰਿਹਾ ਹੈ। ਆਓ ਸੁਣਦੇ ਹਾਂ ਕੀ ਕਿਹਾ ਇਸ ਵਾਰਡ ਵਾਸੀਆਂ ਨੇ। ਮੈਂ ਤੁਹਾਡਾ ਜੀ ਓਮ ਪ੍ਰਕਾਸ਼ ਜੀ, ਕਿਹੜੀ ਗਲੀ ਵੱਜਦੀ ਹੈ ਜੀ?
ਓਮ ਪ੍ਰਕਾਸ਼ ਜੀ। ਮੇਘਰਾਜ ਗੋਇਲ ਵਾਲੀ ਗਲੀ।
ਕੀ ਗੱਲ ਹੈ, ਇੱਥੇ ਸਾਰਾ ਅੱਜ ਪਾਣੀ ਇੰਨਾ ਸੀਵਰੇਜ ਦਾ ਇਕੱਠਾ ਹੋ ਰਿਹਾ?
ਇਹ ਜੀ ਮਿਊਨਿਸਪਲ ਕਮੇਟੀ ਬੁਢਲਾਡਾ ਨੂੰ ਹਜ਼ਾਰਾਂ ਵਾਰੀ ਅਸੀਂ ਅਪੀਲ ਕਰਿਆ, ਨਾ ਤਾਂ ਕੋਈ ਸਾਡੀ ਐਮਸੀ ਸੁਣਦਾ, ਨਾ ਕੋਈ ਐਮਐਲਏ ਸੁਣਦਾ। ਇਹ ਗਲੀ ਸਾਰੀ ਵਿਕਾਊ ਹੈ, ਕੋਈ ਆਓ ਤੇ ਗਲੀ ਨੂੰ ਮੁੱਲ ਲੈ ਜਾਓ।
ਨਹੀਂ, ਇਹ ਜਿਹੜਾ ਸੀਵਰੇਜ ਦਾ ਪਾਣੀ ਹੋਇਆ, ਇਹ ਤਾਂ ਜੋ ਆਪਾਂ ਮੰਨਦੇ ਆ ਕਿ ਬਾਰਿਸ਼ ਹੋਈ ਆ ਬਹੁਤ ਜ਼ਿਆਦਾ, ਕਈ ਦਿਨ ਹੋ ਗਏ, ਤਾਂ ਥੋੜੀ ਅੱਗੇ ਵੀ ਸਮੱਸਿਆ ਆ ਰਹੀ ਹੈ।
ਹਾਂਜੀ,
ਤੁਹਾਡੇ ਕੋਲ ਕੋਈ ਪ੍ਰਸ਼ਾਸਨ ਦਾ ਬੰਦਾ ਪਹੁੰਚਿਆ ਨਹੀਂ?
ਨਾ ਜੀ, ਮਤਲਬ ਹੀ ਨਹੀਂ। ਕੱਲਾ ਪ੍ਰੇਮ ਐਮਸੀ ਮਾੜਾ ਮੋਟਾ ਗੇੜਾ ਮਾਰ ਜਾਂਦਾ ਜੀ, ਉਹਦੇ ਹੱਥ ਵੱਸ ਨਹੀਂ। ਉਹ ਕਹਿੰਦਾ ਦਾ ਟੈਂਡਰ ਕੈਂਸਲ ਹੋ ਗਏ, ਕਮੇਟੀ ਨੇ ਟੈਂਡਰ ਕੈਂਸਲ ਕਰਦੇ, ਕੋਈ ਸੁਣਾਈ ਨਹੀਂ ਭਗਤ ਜੀ ਸਾਡੀ।
ਜਿਵੇਂ ਇਹ ਸੀਵਰੇਜ ਬੋਰਡ ਵਾਲਿਆਂ ਦਾ ਕੰਮ ਹੈ, ਕੋਈ ਆਇਆ ਸੀਵਰੇਜ?
ਨਾ ਜੀ ਨਾ, ਮਤਲਬ ਹੀ ਨਹੀਂ। ਸੀਵਰੇਜ ਵਾਲਾ ਤਾਂ ਗਲੀ 'ਚ ਵੀ ਨਹੀਂ ਪੈਰ ਧਰਦਾ, ਨਾ ਤਾਂ ਕੀ ਰਹਿ ਗਿਆ, ਸ਼ਕਲ ਵੀ ਨਹੀਂ ਦਿਖਾਉਂਦੇ।
ਲੱਗਦਾ ਨਹੀਂ ਕਿ ਭਾਈ ਆਪਣੇ ਬੁਢਲਾਡੇ ਦੇ ਵਿੱਚ ਜਿਵੇਂ ਨਗਰ ਕੌਂਸਲ ਦੇ ਪ੍ਰਧਾਨਾਂ ਦਾ ਆਪਸ ਵਿੱਚ ਦੋ ਦੋ ਪ੍ਰਧਾਨ ਹੋ ਚੁੱਲੇ ਚੱਲੇ ਨੇ ਆਪਣੇ ਵਾਈਸ ਪ੍ਰਧਾਨ ਤੇ ਆਪਸੀ ਝਗੜਾ ਚੱਲ ਰਿਹਾ, ਉਹਦਾ ਖਮਿਆਜਾ ਆਪਣੇ ਬੁਢਲਾਡਾ ਨਿਵਾਸੀਆਂ ਨੂੰ?
ਹਾਂਜੀ। ਹਾਂਜੀ। ਮੈਂ ਕਹਿੰਦਾ ਜੀ ਖਮਿਆਜਾ ਕੀ, ਅਸੀਂ ਮਰਨ ਕਿਨਾਰੇ ਹੋ ਰਹੇ ਹਾਂ ਗਲੀ ਦੇ ਲੋਕ ਇਹਨਾਂ ਦੀ ਲੜਾਈ ਦੇ ਵਿੱਚ। ਤੁਸੀਂ ਖਮਿਆਜਾ ਕਹਿੰਦੇ ਹੋ, ਅਸੀਂ ਮਰਨ ਕਿਨਾਰੇ ਹੋ ਰਹੇ ਹਾਂ। ਇਹਨਾਂ ਨੂੰ ਇੱਕ ਦਿਨ ਘੰਟਾ ਇੱਥੇ ਗਲੀ 'ਚ ਖੜਾਓ, ਇੱਥੇ ਮੰਜਿਆਂ ਤੇ ਪਾਓ ਇਹਨਾਂ ਨੂੰ, ਫੇਰ ਪਤਾ ਲੱਗੇ ਵੀ ਮੱਛਰਾਂ ਦੇ ਦੇ ਵਿੱਚ, ਬਿਮਾਰੀ ਦੇ ਵਿੱਚ, ਮੁਸ਼ਕ ਦੇ ਵਿੱਚ ਕਿਵੇਂ ਪੈਂਦੇ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕੀ ਕਰਦੇ, ਇੱਕ ਤਾਂ ਸਾਡੀ ਗਲੀ ਉੱਚੀ ਹੋ ਜੇ, ਇੱਕ ਆ ਜਿਹੜਾ ਡੰਗਾ ਬੜੰਗਾ ਮਲਬਾ ਨਿਕਲਦਾ ਨਾਲੀਆਂ ਚੋਂ, ਆਏ ਚੋਂ, ਸੀਵਰੇਜ ਚੋਂ, ਇਹ ਬੰਦ ਹੋਣਾ ਚਾਹੀਦਾ। ਜੇ ਤੁਹਾਡੇ ਪੈਰੋਂ ਕੋਈ ਪੱਤਰਕਾਰਾਂ ਤੋਂ ਸੁਣਾਈ ਹੋ ਜੇ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਸਾਡੀ ਹੋਰ ਕੋਈ ਸੁਣਾਈ ਨਹੀਂ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਨਰਿੰਦਰ ਗੋਇਲ ਮੇਰਾ ਨਾਮ ਹੈ ਜੀ।
ਕੀ ਕਹੋਗੇ ਸੀਵਰੇਜ ਦਾ ਪਾਣੀ?
ਸਾਰੇ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸ਼ਹਿਰ ਦੀਆਂ ਸਮੱਸਿਆਵਾਂ ਬੜੇ ਚੰਗੇ ਢੰਗ ਨਾਲ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਰੱਖਦੇ ਹੋ। ਸਾਡੀ ਸਰ ਇਹੀ ਹੈ, ਜਦੋਂ ਇਹ ਪਹਿਲਾਂ ਇਹ ਸੜਕ ਬਣੀ ਹੈ ਇਹ, ਉਦੋਂ ਸਾਨੂੰ ਵਿਸ਼ਵਾਸ ਦਵਾਇਆ ਗਿਆ ਵੀ ਤੁਹਾਡੀ ਗਲੀ ਨਾਲ ਬਣੂਗੀ। ਇਹ ਦੇਖੋ, ਉਧਰਲੀ ਗਲੀ, ਉਧਰਲੀ ਵੀ ਸੜਕ ਉੱਚੀ ਹੋ ਗਈ, ਇਧਰਲੀ ਸੜਕ ਉੱਚੀ ਹੋ ਗਈ, ਸਾਰਾ ਪਾਣੀ, ਗੰਦਾ ਪਾਣੀ ਇੱਥੇ ਆ ਕੇ ਖੜਦਾ ਜੀ। ਸੀਵਰੇਜ ਓਵਰਫਲੋ ਹੋ ਰਹੇ ਨੇ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਜਦੋਂ ਅਸੀਂ ਗੱਲ ਕਰਦੇ ਹਾਂ ਕਮੇਟੀ ਦੇ ਕਿਸੇ ਉਸ ਨਾਲ, ਪ੍ਰਧਾਨ ਨਾਲ ਗੱਲ ਕਰਦੇ ਹਾਂ ਜਾਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਹਾਂ, ਉਦੋਂ ਇਹ ਗੱਲ ਕਰਦੇ ਨੇ ਕਮੇਟੀ ਸਾਡੇ ਕੋਲ ਫੰਡ ਨਹੀਂ ਹੈਗੇ ਜੀ ਕਮੇਟੀ ਬਣਾਉਣ ਵਾਸਤੇ।
ਕਿਹੜੇ ਵਾਰਡ ਚ ਆਉਂਦੀ ਹੈ ਇਹ ਗਲੀ?
ਇਹ ਵਾਰਡ ਚੌਦਾਂ ਵਾਰਡ ਹੈ ਜੀ ਇਹ।
ਐਮਸੀ ਤੁਹਾਡੇ
ਐਮ ਹੈ ਪ੍ਰੇਮ ਐਮਸੀ ਵਾਲੀ ਗਲੀ, ਹਾਂਜੀ, ਪ੍ਰੇਮ ਐਮਸੀ ਦੀ ਗਲੀ ਹੈ ਜੀ ਇਹ।
ਆਮ ਤੌਰ ਤੇ ਜਦੋਂ ਗਲੀ ਉੱਚੀ ਕਰੀ ਜਾਂਦੀ ਹੈ ਤਾਂ ਕਹਿੰਦੇ ਗਲੀਆਂ ਦੇ ਸਟੇ ਲਿਆਉਂਦੇ ਵੀ ਸਾਡੇ ਘਰ 'ਚ ਪਾਣੀ ਵੜੂਗਾ, ਉਹ ਯਾਰ ਤੁਹਾਡੇ ਗਲੀ 'ਚ ਕੇਸ ਤਾਂ ਨਹੀਂ
ਹਾਂਜੀ,
ਨਹੀਂ, ਇਹੋ ਜਿਹਾ ਕੁਝ ਨਹੀਂ ਹੈਗਾ ਜੀ।
ਕੋਈ ਆਇਆ?
ਨਹੀਂ, ਇਹੋ ਜਿਹਾ ਕੁਝ ਨਹੀਂ।
ਸਾਰੇ ਰਾਜੀ ਘਰ?
ਦੱਸੋ ਸਾਨੂੰ, ਜੇ ਕੋਈ ਸਟੇ ਲੈ ਕੇ ਆਉਂਦਾ ਘਰ ਤਾਂ ਅਸੀਂ ਉਹ ਘਰ ਦਾ ਬਾਈਕਾਟ ਕਰਾਂਗੇ।
ਹਾਂਜੀ,
ਫਿਲਹਾਲ ਕੋਈ ਆਬਜੈਕਸ਼ਨ ਨਹੀਂ ਕੀਤੀ ਸਾਰੇ?
ਪੂਰਨ ਤੌਰ ਤੇ ਬਾਈਕਾਟ ਹੋਊਗਾ ਉਹ ਘਰ ਦਾ। ਜੇ ਗਲੀ ਚੋਂ ਕੋਈ ਵੀ ਘਰ ਸਟੇ ਲੈ ਕੇ ਆਉਂਦਾ ਜੀ ਸਾਡੀ ਚੋਂ, ਤਾਂ ਸਾਡੇ ਵੱਲੋਂ, ਸਾਡੀ ਗਲੀ ਵੱਲੋਂ, ਚਾਹੇ ਉਹ ਇੱਕ ਘਰ ਹੈ ਚਾਹੇ ਉਹ ਦੋ ਘਰ ਨੇ, ਸਾਡੇ ਗਲੀ ਵੱਲੋਂ ਪੂਰਨ ਬਾਈਕਾਟ ਹੋਊਗਾ ਉਹ ਘਰ ਦਾ ਜੇ ਕੋਈ ਸਟੇ ਲੈ ਕੇ ਆਉਂਦਾ।
ਯਾਨੀ ਸਾਰੀ ਗਲੀ ਰਾਜੀ ਹੈ?
ਸਾਰੀ ਗਲੀ ਰਾਜੀ ਹੈ ਜੀ, ਅਸੀਂ ਸਾਰੀ ਗਲੀ ਵੱਲੋਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਕੋਈ ਸਾਰੀ ਸਾਰੀ ਗਲੀ ਸਹਿਮਤ ਹੈ ਜੀ।
ਕੱਲ ਗੋਲ ਚੱਕਰ ਦਾ ਪਾਣੀ ਸਾਨੂੰ ਜੋ ਕਿਹਾ ਗਿਆ, ਗੋਲ ਚੱਕਰ ਦਾ ਪਾਣੀ ਸਤੀਸ਼ ਆਮ ਆਦਮੀ ਪਾਰਟੀ ਵਾਲੇ, ਉਹਨਾਂ ਨੇ ਗੋਲ ਚੱਕਰ ਦਾ ਪਾਣੀ ਸੀਵਰੇਜ 'ਚ ਪਵਾਇਆ ਹੈ।
ਗੱਲ ਤਾਂ ਇਹ ਦੇਖੋ, ਅਸੀਂ ਇਹ ਤਾਂ ਇਹਨਾਂ
ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹ ਪਾਣੀ ਨਾ ਪਵਾਓ ਸੀਵਰੇਜ 'ਚ, ਵੀ ਬੈਕ ਆ ਰਿਹਾ ਹੈ। ਸਤੀਸ਼ ਕੁਮਾਰ ਜੀ ਨੇ ਇੱਕ ਵਾਰੀ ਬੰਦ ਕਰਾ ਕੇ ਮਿੱਠੀ ਗੋਲੀ ਦੇ ਕੇ ਅੱਠ ਵਜੇ ਜਨਰੇਟਰ ਚਲਵਾ ਤੇ, ਉਸ ਤੋਂ ਬਾਅਦ ਉਹਨਾਂ ਨੇ ਫੋਨ ਚੱਕਣਾ ਬੰਦ ਕਰਤਾ। ਆਮ ਆਦਮੀ ਪਾਰਟੀ ਬੈਰੀ ਹੋ ਰਹੀ ਹੈ ਸਾਡੀ। ਪ੍ਰੇਮ ਐਮਸੀ ਹੈ, ਉਹਦੇ ਹੱਥ ਪੱਲੇ ਕੁਛ ਨਹੀਂ, ਉਹਦੀ ਕੋਈ ਸੁਣਦਾ ਨਹੀਂ। ਐਮਐਲਏ ਹੈ, ਉਹ ਕਹਿੰਦਾ ਫੰਡ ਨਹੀਂ। ਬੁੱਧ ਰਾਮ ਤੇ ਸੁਖਪਾਲ ਪ੍ਰਧਾਨ ਦੀ ਲੜਾਈ ਕਰਕੇ ਆਹ ਲੋਕਾਂ ਨੂੰ ਹਾਲ ਭੁਗਤਣਾ ਪੈ ਰਿਹਾ ਸਾਰਾ। ਕੱਲ ਪ੍ਰੇਮ ਐਮਸੀ ਨਾਲ ਗੱਲ ਹੋਈ ਸਾਡੀ, ਉਹ ਕਹਿੰਦਾ ਸੁਖਪਾਲ ਨੇ ਟੈਂਡਰ ਕੈਂਸਲ ਕੀਤੇ ਹੈ। ਸੁਖਪਾਲ ਨੇ ਹਾਵ ਭਾਵ ਚ ਉਹਨੂੰ ਫੋਨ ਲਾ ਲਿਆ, ਮੈਂ ਕਦੋਂ ਕੀਤੇ ਹੈ, ਇਹ ਕੀਤਾ ਹੈ, ਉਹ ਕੀਤਾ ਹੈ। ਇਹਨਾਂ ਕੋਲੇ ਆਹੀ ਕੁਛ ਹੈ ਜੀ। ਇਹਨਾਂ ਦੀਆਂ ਲੜਾਈਆਂ ਕਰਕੇ ਅਸੀਂ ਇੰਨੇ ਪਰੇਸ਼ਾਨ ਆ।
ਦੇਖੋ ਗੱਲ
ਇਹ ਗੱਲ ਸੱਚ ਹੈ ਕਿ ਇਹ ਗਲੀ ਸੱਚੀ ਹੀ ਵਿਕਾਊ ਹੈ।
ਸਰ, ਕੁਦਰਤੀ ਮਾਰ ਤਾਂ ਜਿਹੜੀ ਹੈਗੀ ਹੈ, ਉਹਨੂੰ ਤਾਂ ਆਪਾਂ ਕੋਈ ਆਪਾਂ ਉਹ ਨਹੀਂ ਕਰ ਸਕਦੇ ਵੀ ਚਲੋ ਬਾਰਿਸ਼ ਦਾ ਪਾਣੀ ਅੰਦਰ ਆ ਗਿਆ, ਪਰ ਆਹ ਗੰਦ ਤਾਂ ਜੇ ਗੰ- ਅੰਦਰ ਆਉਂਦਾ, ਇਹਦੀ ਸਾਨੂੰ ਬੜੀ ਮੁਸ਼ਕਲ ਹੈ। ਛੋਟੇ ਛੋਟੇ ਬੱਚੇ ਨੇ ਦੇਖੋ, ਹੈਂ ਜੀ, ਤੇ ਉਹਨੂੰ ਦੱਸੋ ਕਿੱਥੇ ਜਾਵਾਂ? ਉਹਨੂੰ ਘਰ ਨਹੀਂ ਆ ਸਕਦੇ ਅਸੀਂ, ਘਰੋਂ ਦੁਕਾਨ ਤੇ ਨਹੀਂ ਜਾ ਸਕਦੇ ਅਸੀਂ, ਇੰਨੀ ਪ੍ਰੋਬਲਮ ਹੈ। ਅਸੀਂ ਇਹਨਾਂ ਨੂੰ ਇੰਨੇ ਵਾਰੀ ਬੇਨਤੀ ਕਰ ਲਈ ਵੀ ਜੇ ਸੋਥੋਂ ਨਹੀਂ ਤੁਹਾਡੇ ਕੋਲੇ ਪੈਸਾ, ਅਸੀਂ ਇਹ ਵੀ ਕਹਿਤਾ ਵੀ ਸ- ਅਸੀਂ ਗਲੀ ਵਾਲੇ ਪੈਸਾ ਇਕੱਠਾ ਕਰਕੇ ਦੇ ਦਿੰਦੇ ਹਾਂ ਵੀ ਤੁਸੀਂ ਸਾਡੀ ਗਲੀ ਬਣਵਾ ਦਿਓ। ਜਿੰਨੇ ਪੈਸੇ ਲੱਗਦੇ ਨੇ ਗਲੀ ਦੇ, ਓਨੇ ਪੈਸੇ ਅਸੀਂ ਇਕੱਠੇ ਕਰਕੇ ਦੇ ਦੇਣਾ, ਤੁਸੀਂ ਸਾਡੀ ਗਲੀ ਬਣਵਾ ਦਿਓ, ਸਾਥੋਂ ਪਹਿਲਾਂ ਪੈਸੇ ਲੈ ਲਓ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਆਂਚਲ।
ਅੰਚਲ ਜੀ, ਕੀ ਕਹੋਗੇ, ਤੁਹਾਡੇ ਗਲੀ ਦੇ ਵਿੱਚ ਜੋ ਸੀਵਰੇਜ ਦਾ ਪਾਣੀ ਬੈਕ ਆ ਰਿਹਾ, ਕਾਫੀ ਇੱਥੇ ਗ- ਬਦਬੂ ਮਚ ਰਹੀ ਹੈਗੀ, ਵੀ ਰਹਿਣਾ ਔਖਾ ਹੋ ਰਿਹਾ, ਕੀ ਕਹੋਗੇ ਤੁਸੀਂ?
ਹਾਂਜੀ, ਕਹਿਣ ਲਾਇਕ ਕੁਛ ਮਤਲਬ ਕਿ ਰਿਹਾ ਹੀ ਨਹੀਂ, ਮਤਲਬ ਬਹੁਤ ਜ਼ਿਆਦਾ ਪਰੇਸ਼ਾਨੀ ਵਾਲੀ ਜ਼ਿੰਦਗੀ ਹੋ ਗਈ। ਐਕਚੁਅਲੀ ਅਸੀਂ ਤਾਂ ਆਪਣੀ ਰੈਜ਼ੀਡੈਂਸ ਵੀ ਚੇਂਜ ਕਰਤੀ, ਮਤਲਬ ਇੰਨਾ ਜ਼ਿਆਦਾ ਐਂ ਲੱਗ ਰਿਹਾ ਵੀ ਸੀਵਰੇਜ ਗੰਦੇ ਪਾਣੀ ਵਿੱਚ ਹੀ ਜਦੋਂ ਮਤਲਬ ਕਿਤੇ ਆਪਾਂ ਕੋਈ ਕੰਮ ਨਹੀਂ ਕਰਨ ਜਾ ਸਕਦੇ, ਇੱਕ ਘਰ ਤੋਂ ਆਪਾਂ ਦੂਸਰੇ ਘਰ ਨਹੀਂ ਜਾ ਸਕਦੇ, ਵੀ ਇੰਨਾ ਮਤਲਬ ਕਿ ਸਮੈਲ ਵਾਲਾ ਹੋਇਆ ਪਿਆ ਹੈ, ਇੰਨੇ ਇਨਸੈਕਟਸ ਵਗੈਰਾ, ਬਹੁਤ ਮਤਲਬ ਕਿ ਗੰਦਗੀ ਫੈਲ ਰਹੀ ਹੈ ਸੀਵਰੇਜ ਦਾ। ਇਸ ਤੋਂ ਹਾਂ ਘਰੋਂ ਬਿਲਕੁਲ ਬਾਹਰ ਨਹੀਂ ਨਿਕਲ ਪਾ ਰਹੇ, ਵੀ ਐਸੀ ਤਾਂ ਜ਼ਿੰਦਗੀ ਦਾ ਕੋਈ ਫਾਇਦਾ ਹੀ ਨਹੀਂ ਨਾ, ਮਤਲਬ ਕਿ ਜਦੋਂ ਆਪਣੇ ਲਈ ਕੁਝ ਕਰ ਹੀ ਨਹੀਂ ਪਾ ਰਹੀ ਮਿਊਨਿਸਪਲ ਕਮੇਟੀ, ਤੇ ਇਹਨਾਂ ਨੂੰ ਐਕਸ਼ਨਸ ਤਾਂ ਲੈਣੇ ਚਾਹੀਦੇ ਨਾ, ਵੀ ਇੰਨਾ ਜ਼ਿਆਦਾ ਮਤਲਬ ਕਿ ਦੁਖੀ ਹੋ ਰਹੇ ਆ ਸਭ ਲੋਕ। ਉਹ ਮਤਲਬ ਕਿ ਤੁਸੀਂ ਆਪਣੇ ਲੋਕਾਂ ਦੇ ਇੰਟਰਸਟ ਵਿੱਚ VOTING time ਤਾਂ ਤੁਸੀਂ ਅੱਗੇ ਆ ਜਾਂਦੇ ਹੋ ਸਾਰੇ, ਮਤਲਬ ਕਿ ਅਗਰ ਤੁਸੀਂ ਅਸੀਂ ਆਪ ਤੁਹਾਡੇ ਮਤਲਬ ਕਿ ਉਸ 'ਚ ਪਾ ਰਹੇ ਹਾਂ ਇੰਟਰਸਟ, ਤਾਂ ਤੁਹਾਨੂੰ ਵੀ ਤਾਂ ਲੋਕਾਂ ਨੇ ਮਤਲਬ ਕਿ ਇੰਟਰਸਟ ਵਿੱਚ ਐਕਸ਼ਨ ਲੈਣੇ ਚਾਹੀਦੇ ਆ ਨਾ, ਵੀ ਉਹਨਾਂ ਨੂੰ ਕਿਉਂ ਦੁਖੀ ਕਰ ਰਹੇ ਹੋ ਤੁਸੀਂ? ਸਾਡਾ ਕੀ ਮਤਲਬ ਕਿ ਪ੍ਰੋਬਲਮ ਹੈ?
ਕੀ ਲ-
ਅਸੀਂ ਤਾਂ ਆਪਣਾ ਰਹਿ ਰਹੇ ਹਾਂ, ਵੀ ਸਾਨੂੰ ਸਰੀ- ਇਹ ਵੀ ਮਤਲਬ ਕਿ ਗੰਦ ਦੇਖਣਾ ਪਊਗਾ। ਸਾਡੀ ਤਾਂ ਮਤਲਬ ਕਿ ਪ੍ਰੋਬਲਮ ਨਹੀਂ ਨਾ, ਇਹ ਤਾਂ ਤੁਹਾਡੀ ਪਰਸਨਲ ਮੈਟਰ ਹੈ, ਜਿਨ੍ਹਾਂ ਦਾ ਵੀ ਤੁਸੀਂ ਹੈਗੀ ਆ ਆਪਸ ਵਿੱਚ ਤੁਹਾਡੀ, ਉਹ ਤੁਹਾਡੀ ਪ੍ਰੋਬਲਮ ਹੈ, ਉਹ ਸਾਡੇ ਨਾਲ ਤਾਂ ਕੋਈ ਮੈਟਰ ਨਹੀਂ ਨਾ।
ਤੁਸੀਂ ਸਰ
ਕੀ ਮੰਗ ਕਰਦੇ ਹੋ ਤੁਸੀਂ ਹੁਣ ਪ੍ਰਸ਼ਾਸਨ ਤੋਂ ਵੀ ਥੋੜਾ ਕੀ ਜ-
ਬਿਲਕੁਲ, ਸਾਡੀ ਤਾਂ ਮਤਲਬ ਕਿ ਸਟਰੀਟ ਬਣਾਈ ਜਾਵੇ, ਮਤਲਬ ਕਿ ਸਾਡਾ ਸੀਵਰੇਜ ਦਾ ਸਾਰਾ ਸਿਸਟਮ ਬੰਦ ਹੋਵੇ, ਸਾਨੂੰ ਨੀਟ ਐਂਡ ਕਲੀਨ ਏਰੀਆ ਚਾਹੀਦਾ ਹੈ ਬਿਲਕੁਲ।
ਇਹ ਹੁਣ ਤਾਂ ਬਾਰਿਸ਼ਾਂ ਆ ਕੇ ਹਟੀਆਂ ਨੇ, ਕਿ ਪੈ- ਬਾਰਿਸ਼ਾਂ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੀ ਰਹਿੰਦਾ ਹੈ ਜਾਂ ਕਿ
ਪਹਿਲਾਂ ਵੀ ਇਹੀ ਹਾਲ ਸੀ। ਸਾਡੇ ਤਾਂ ਸਭ ਮਜ਼ਾਕ ਬਣ ਰਿਹਾ, ਕਹਿੰਦੇ ਤੁਹਾਡੇ ਤਾਂ ਬਾਰਿਸ਼ ਹੋਏ ਨਾ ਹੋਏ, ਪਰ ਸਾਡੀ ਤਾਂ ਬਾਰਿਸ਼ ਵਾਲਾ ਹੀ ਸਾਡਾ ਤਾਂ ਇੱਕੋ ਹੀ ਪ੍ਰੋਬਲਮ ਹੈ।
ਕਿਉਂਕਿ ਇਹ ਤੁਹਾਡੀ ਗਲੀ ਵੈਸੇ ਵੀ ਬਹੁਤ ਮਸ਼ਹੂਰ ਹੈ, ਕਿਉਂਕਿ ਇੱਥੇ ਇੱਕ ਨਾਮੀ ਲੀਡਰ ਰਹਿੰਦੇ ਨੇ।
ਸਭ ਤੋਂ ਸਭ ਇਹੀ ਕਹਿ ਰਹੇ ਵੀ ਬਹੁਤ ਗੰਦਾ ਏਰੀਆ, ਕਹਿੰਦੇ ਘਰ ਜਿੰਨੇ ਜ਼ਿਆਦਾ ਅੱਛੇ ਨੇ ਇੱਥੇ, ਪਰ ਗਲੀ ਵਿੱਚ ਕਹਿੰਦੇ ਉਨਾ ਬੁਰਾ ਹਾਲ ਹੈ। ਮਤਲਬ ਕਿ ਤੁਸੀਂ
ਸਰੋਜ ਜੀ।
ਰੋਜੀ, ਕੀ ਕਹੋਗੇ, ਤੁਹਾਡੀ ਗਲੀ ਦੇ ਹਾਲਾਤ ਹੋ ਰਹੇ ਨੇ?
ਬਸ ਇਸ ਤੋਂ ਵੱਧ ਤਾਂ ਅਸੀਂ ਹੁਣ ਕੀ ਕਹਿ ਸਕਦੇ ਹਾਂ ਜੀ? ਤੁ- ਤੁਹਾਨੂੰ ਆਪ ਤੁਹਾਨੂੰ ਪਤਾ ਹੀ ਲੱਗ ਰਿਹਾ ਗਲੀ ਦਾ ਕੀ ਹਾਲਾਤ ਨੇਗੇ, ਤੇ ਸੀਵਰੇਜ ਦਾ ਪਾਣੀ ਹੈ ਸਾਰਾ ਘਰਾਂ ਦੇ ਵਿੱਚ ਵੜੀ ਜਾਂਦਾ ਹੈ। ਸਭ ਬਹੁਤ ਦੁਖੀ ਹੈ। ਸਾਡਾ ਤਾਂ ਘਰ ਨੀਵਾਂ ਹੋਣ ਕਰਕੇ ਸਾਰਾ ਅੰਦਰ ਪਾਣੀ ਜਾਂਦਾ ਹੈ। ਪਰਸੋਂ ਦੇਖਣ ਵਾਲੀ ਸੀ ਸਾਡੇ ਘਰ ਦੀ ਹਾਲਤ ਜੋ ਸੀ, ਸਾਰਾ ਪਿੱਛੋਂ ਤੱਕ ਸਾਡੇ ਘਰ 'ਚ ਪਾਣੀ ਗਿਆ।
ਕੀ ਮੰਗ ਕਰਦੇ ਵੀ?
ਮੰਗ ਤਾਂ ਸਾਡੀ ਇਹੀ ਹੈ ਜੀ, ਸਾਡੀ ਗਲੀ ਉੱਚੀ ਕੀਤੀ ਜਾਵੇ ਤੇ ਵੈਸੇ ਦਾ ਸੁਧਾਰ ਕੀਤਾ ਜਾਵੇ, ਸੀਵਰ ਬੰਦ ਕੀਤਾ ਜਾਵੇ। ਸਾਡੀ ਤਾਂ ਮੰਗ ਇਹੀ ਹੈ।